ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਵੀ? ਇਹ ਨਾ ਜਦੋਂ ਆਪਾਂ ਕਿਸੇ ਮਸ਼ੀਨਰੀ ਤੇ ਪੈਸੇ ਲਾ ਦਿੰਦੇ ਆ ਨਾ, ਜ਼ਿਮੀਂਦਾਰ ਬਹੁਤ ਔਖੇ ਹੋ ਕੇ ਪੈਸੇ ਪੈਸੇ ਲਾਉਂਦਾ, ਤੇ ਚਲੋ ਆਪਾਂ ਆਪਣੀ ਬਹੁਤ ਚੀਜ਼ਾਂ ਇਹਨਾਂ ਨਾਲ ਜੁੜੀਆਂ ਹੁੰਦੀਆਂ। ਜ਼ਿਮੀਂਦਾਰ ਦਾ ਨਾ ਟਰੈਕਟਰ ਨਾਲ ਇੰਨੀ ਸਾਂਝ ਹੁੰਦੀ ਆ ਵੀ ਆਪਦੇ ਭਰਾ ਨਾਲ, ਜਿਵੇਂ ਪੁੱਤ ਨਾਲ ਆਹ ਆਹ ਰਿਸ਼ਤਾ ਹੁੰਦਾ ਟਰੈਕਟਰ ਨਾਲ ਜ਼ਿਮੀਂਦਾਰ ਦਾ। ਇਹ ਜਦੋਂ ਲੋਹਾ ਢਾਲ ਢਲਾਈ ਹੋ ਕੇ ਜਦੋਂ ਟਰੈਕਟਰ ਬਣ ਗਿਆ ਤੇ ਪੰਜਾਬ 'ਚ ਆ ਗਿਆ ਨਾ, ਤੇ ਸਮਝ ਲਓ ਇਹ ਕਿਸੇ ਇਨਸਾਨ ਦੀ ਜੂਨੀ 'ਚ ਪੈ ਗਿਆ। ਕੋਈ ਟਰੈਕਟਰ ਨਹੀਂ ਮਾੜਾ ਵੀਰੇ, ਜਿਹੜਾ ਕਿਸੇ ਦੀ ਰੋਜੀ ਰੋਟੀ ਕਿਸੇ ਲਈ ਕਮਾ ਕੇ ਲੈ ਕੇ ਆਉਂਦਾ। ਪਰ ਨਾ ਕਿਸੇ ਨੂੰ ਕਿਸੇ ਟਰੈਕਟਰ ਨੂੰ ਮਾੜਾ ਚੰਗਾ ਕਹਿਣਾ, ਜਦੋਂ ਕੋਈ ਕੰਪਨੀ ਉਹੋ ਜਿਹਾ ਪ੍ਰੋਡਕਟ ਬਣਾ ਕੇ ਉਹ ਤੇ ਕੰਮ ਨਹੀਂ ਕਰਦੀ, ਪੈਸੇ ਪੂਰੇ ਲੈਂਦੀ ਆ, ਉਹਦੇ ਤੇ ਲਾਜ਼ਮੀ ਗੱਲ ਕਰਿਆ ਕਰੋ। ਆ ਇੱਕੀ ਮਾਡਲ ਟਰੈਕਟਰ ਆ ਸਵਰਾਜ, ਤੇ ਗਿਆਰਾਂ ਸੌ ਘੰਟਾ ਚੱਲਿਆ, ਕੋਈ ਤੂੜੀ ਵਾਲਾ ਰੀਪਰ ਨਹੀਂ, ਕੋਈ ਕੰਬਾਈਨ ਨਹੀਂ, ਕੁਛ ਨਹੀਂ, ਇਕੱਲਾ ਲੋਕਲ ਵਾਹੀ ਤੇ। ਪਰ ਤੁਸੀਂ ਇੱਕ ਚੀਜ਼ ਦੇਖਿਓ, ਆਹ ਦੇਖਿਓ, ਆਹ ਦੇਖਿਓ, ਤੁਹਾਨੂੰ ਦਿਖਾਉਣਾ, ਖੜ੍ਹ ਜਾ, ਇੱਥੇ ਇੱਥੇ ਆਊਗੀ ਪਲੇ, ਇੱਧਰ ਦਿਖਾਉਣਾ ਤੁਹਾਨੂੰ ਮੈਂ। ਇਹਦੇ ਮੈਂ ਇਹਨਾਂ ਗੱਲਾਂ ਤੋਂ ਆਣਾ, ਹੋਰ ਮੇਰਾ ਕੰਪਨੀ ਨਾਲ ਨਹੀਂ ਕੋਈ। ਤੇ ਮੈਨੂੰ ਐਂ ਦੱਸ ਦਿਓ ਵੀ ਆਹ ਇੱਕੀ ਮਾਡਲ ਦਾ ਪੈਡਲ ਆ, ਗਿਆਰਾਂ ਸੌ ਘੰਟਾ ਚੱਲਿਆ,
ਸਟੀਲ ਦਾ ਬੁਸ਼ ਚਾਹੀਦਾ ਇਹਨੂੰ।
ਗਿਆਰਾਂ ਸੌ ਘੰਟਾ ਚੱਲਿਆ ਟੋਟਲ, ਗਿਆਰਾਂ ਸੌ ਪੰਦਰਾਂ ਘੰਟੇ, ਕੋਈ ਮਸ਼ੀਨ ਨਹੀਂ ਚਲਾਈ, ਕੁਛ ਨਹੀਂ। ਅੰਮ੍ਰਿਤਸਰ ਦੇ ਪਿੰਡ ਰਾਮਪੁਰੇ 'ਚ ਕੱਲੀ ਵਾਹੀ ਤੇ ਚੱਲਿਆ। ਤੇ ਪਰ ਮੈਨੂੰ ਇਹਨਾਂ ਗੱਲਾਂ ਕਰਕੇ ਮੈਂ ਆਹਣਾ ਹੁੰਦਾ ਜ਼ਿਮੀਂਦਾਰਾਂ ਨੂੰ, ਠੀਕ ਆ, ਕੋਈ ਸੰਦ ਪੈੜਾ ਮਾੜਾ ਨਹੀਂਗਾ ਜਿਹੜਾ ਟਰੈਕਟਰ ਲਿਆਂਦਾ, ਪਰ ਕੰਪਨੀਆਂ ਦੇ ਗਲ 'ਚ ਅੰਗੂਠਾ ਦਿਆ ਕਰੋ। ਪੈਸੇ ਦਿੱਤੇ ਉਹਨਾਂ ਨੂੰ, ਕੋਈ ਚੀਜ਼ ਕੁਆਲਿਟੀ ਵਾਈਜ਼ ਕਿੰਨੀ ਸੋਧ ਹੋ ਗਈ ਆ ਹਰ ਇੱਕ ਚੀਜ਼ ਤੇ, ਪਰ ਇਹ ਉੱਥੇ ਦੇ ਉੱਥੇ ਹੀ ਖੜੇ।